ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੁਣ ਵੱਡਾ ਫੈਸਲਾ ਲੈ ਲਿਆ ਗਿਆ ਹੈ, ਜਿਸ ਗੱਲ ਦੀ ਉਡੀਕ ਸੀ ਮਾਤਾ ਭੈਣਾਂ ਨੂੰ ਕਿ ਔਰਤਾਂ ਨੂੰ ਕਦੋਂ 1000 ਰੁਪਇਆ ਦਿੱਤਾ ਜਾਊਗਾ। ਗੱਲ ਯਾਦ ਕਰਵਾ ਦਈਏ ਕਿ 2022 ਦੀਆਂ ਵੋਟਾਂ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਔਰਤਾਂ ਨੂੰ ਆਏ ਮਹੀਨੇ ਉਹਨਾਂ ਦਾ ਆਪਦਾ ਖਰਚਾ ਕੱਢਣ ਦੇ ਲਈ ਅਸੀਂ 1000 ਰੁਪਇਆ ਮਹੀਨਾ ਦਿਆ ਕਰਾਂਗੇ। ਪੈਸੇ ਕਿੱਥੋਂ ਕਿਵੇਂ ਆਉਣੇ ਨੇ, ਉਹ ਸਾਡਾ ਸਾਰਾ ਮੈਪ ਤਿਆਰ ਹੈ। ਸਾਡੀ ਜਿਵੇਂ ਹੀ ਸਰਕਾਰ ਬਣੂਗੀ, ਨਾਲ ਦੀ ਨਾਲ 1000 ਰੁਪਇਆ ਮਹੀਨਾ ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ। ਸਰਕਾਰ ਵੀ ਬਣ ਗਈ, ਪਰ ਫਿਰ ਵੀ ਮਾਤਾ ਭੈਣਾਂ ਉਡੀਕਦੀਆਂ ਰਹੀਆਂ, 1000 ਰੁਪਇਆ ਕਦੋਂ ਆਊਗਾ, ਅਸੀਂ ਆਪਦਾ ਸਮਾਨ ਜੋ ਵੀ ਕੁਛ ਲਿਆਉਣਾ ਹੁੰਦਾ ਜਾਂ ਇਹ ਇਕੱਠੇ ਕਰਨੇ ਆ, ਕੋਈ ਆਪਦਾ ਸਮਾਨ ਲਿਆਉਣਾ। ਚਲੋ ਉਹ ਗੱਲ ਉੱਥੇ ਹੀ ਸਟਾਪ ਹੋ ਗਈ। ਫਿਰ ਆ ਗਈਆਂ ਨਾਲ ਦੀ MP ਦੀਆਂ ਵੋਟਾਂ। MP ਦੀਆਂ ਵੋਟਾਂ ਦੌਰਾਨ CM Bhagwant Mann ਨੇ ਮਾਤਾ ਭੈਣਾਂ ਨੂੰ ਹੋਰ ਵੱਡਾ ਭਰੋਸਾ ਦੇ ਦਿੱਤਾ ਕਿ ਹੁਣ ਪਹਿਲਾਂ 1000 ਰੁਪਇਆ ਸੀ, ਹੁਣ ਅਸੀਂ 1100 ਰੁਪਇਆ ਮਹੀਨਾ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂਗੇ। ਕਿ ਫਿਰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਨਾਕਾਮਯਾਬ ਰਹੀ, ਕਾਮਯਾਬ ਨਹੀਂ ਹੋ ਸਕੀ। ਉਹਦਾ ਸਿੱਟਾ ਮਿਲ ਗਿਆ। ਕਿੰਨੀਆਂ ਕੁ ਵੋਟਾਂ ਪਈਆਂ ਨੇ, ਉਹ ਲੋਕਾਂ ਨੇ ਹੁਣ ਦੱਸ ਦਿੱਤਾ ਕਿ ਸਾਡੇ ਨਾਲ ਜਿਹੜਾ ਧੋਖਾ ਤੁਸੀਂ ਝੂਠਾ 22 ਦੇ ਵਿੱਚ ਕੀਤਾ ਸੀ, ਸ਼ਾਇਦ ਅਸੀਂ ਹੁਣ ਵਿਸ਼ਵਾਸ ਨਹੀਂ ਕਰਦੇ। ਹੁਣ ਇੱਕ ਹੋਰ ਵੱਡੀ ਅਪਡੇਟ ਆ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦੇ ਦਿੱਤੀ ਹੈ ਕਿ ਹੁਣ 1100 ਰੁਪਇਆ ਜਿਹੜਾ ਔਰਤਾਂ ਨੂੰ ਅਸੀਂ ਆਏ ਮਹੀਨੇ ਦੇਣਾ ਸੀ, ਉਹ ਅਸੀਂ ਅਗਲੇ ਬਜਟ ਦੇ ਵਿੱਚ ਇਹ ਸ਼ੁਰੂ ਕਰਨ ਜਾ ਰਹੇ ਹਾਂ। ਪਰ 1100 ਰੁਪਇਆ ਕਿਸ ਹਿਸਾਬ ਦੇ ਨਾਲ ਦਿੱਤਾ ਜਾਊਗਾ, ਇੱਕ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਮਤਲਬ 3, 3.5 ਕਰੋੜ ਜਿਹੜੀ ਪੰਜਾਬ ਦੀ ਆਬਾਦੀ ਹੈ, ਜੇ ਉਹਦੇ ਵਿੱਚੋਂ ਆਪਾਂ ਮੰਨ ਕੇ ਚੱਲੀਏ ਕਿ ਸਿਰਫ 70 ਤੋਂ 80 ਲੱਖ ਜੇ ਔਰਤਾਂ ਹੈਗੀਆਂ ਨੇ, ਮਾਤਾ ਭੈਣਾਂ ਹੈਗੀਆਂ ਨੇ, ਤਾਂ 1100 ਰੁਪਏ ਨਾਲ ਗੁਣਾ ਕਰਦੇ ਹਾਂ ਤਾਂ ਕੈਲਕੂਲੇਟ ਆ ਜਿਹੜਾ ਉਹ ਜਵਾਬ ਦੇ ਦਿੰਦਾ, ਕੈਲਕੂਲੇਟਰ ਵੀ ਜਵਾਬ ਦੇ ਦਿੰਦਾ ਕਿ ਉਹ 1100 ਰੁਪਇਆ ਮਹੀਨਾ ਕਿਸ ਹਿਸਾਬ ਦੇ ਨਾਲ ਪਾਉਣਗੇ ਅਤੇ ਕਿੰਨਾ ਸਮਾਂ ਪਾਉਣਗੇ। ਸ਼ਾਇਦ ਇਹ ਨਾ ਹੋ ਜਾਵੇ ਕਿ ਕੁਝ ਕੁ ਦੇ ਖਾਤਿਆਂ ਦੇ ਵਿੱਚ ਪਾ ਕੇ ਉਹਨਾਂ ਦੀਆਂ ਫਿਰ ਬਾਈਟਾਂ ਲਈਆਂ ਜਾਣਗੀਆਂ, ਉਹਨਾਂ ਦੀਆਂ ਫਲੈਕਸਾਂ ਲਗਾ ਦਿੱਤੀਆਂ ਜਾਣਗੀਆਂ, ਹਰ ਥਾਂ 'ਤੇ ਲਗਾ ਦਿੱਤਾ ਜਾਊਗਾ ਕਿ ਜਿੰਨੀਆਂ ਕੁ ਮਾਤਾ ਭੈਣਾਂ ਦੇ ਖਾਤੇ ਦੇ ਵਿੱਚ ਉਹ 1100 ਰੁਪਇਆ ਪਾਉਣਗੇ, ਉਸ ਤੋਂ ਵੱਧ ਖਰਚਾ ਕਦੇ ਐਡ 'ਤੇ ਨਾ ਕਰ ਦੇਣ, ਫਲੈਕਸਾਂ 'ਤੇ ਨਾ ਖਰਚਾ ਕਰ ਦੇਣ। ਜਿਹੜੇ ਇਹਨਾਂ ਦਾ ਖੁਦ ਦਾ ਖਰੀਦਿਆ ਹੋਇਆ ਮੀਡੀਆ, ਜਿਨ੍ਹਾਂ ਨੂੰ ਕੁਛ ਫੰਡ ਜਾਂਦਾ ਹੋਊਗਾ, ਉਹਨਾਂ ਨੇ ਲਗਾਤਾਰ ਫਿਰ ਸਾਲ ਉਹੀ ਚੀਜ਼ ਵਾਰ-ਵਾਰ ਘੁਮਾਈ ਜਾਣੀ ਹੈ ਕਿ 1100 ਰੁਪਇਆ ਇਹਨਾਂ ਦੇ ਖਾਤੇ ਵਿੱਚ ਪਾ ਤਾ, ਬਾਕੀਆਂ ਦੇ ਵੀ ਜਲਦੀ ਆ ਜਾਊਗਾ। ਹੋਰ ਇੱਕ ਜਿਹੜੀ ਵੱਡੀ ਅਪਡੇਟ ਤੁਹਾਨੂੰ ਦੇ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ 10 ਲੱਖ ਤੱਕ ਦਾ ਇਲਾਜ ਹਰ ਹਸਪਤਾਲ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, 2 ਅਕਤੂਬਰ ਤੋਂ ਉਹ ਵੀ ਸ਼ੁਰੂ ਹੋ ਜਾਊਗਾ।
ਪਰ ਹੁਣ ਖਬਰ ਹੈ ਜਿਹੜੀ ਸੂਤਰਾਂ ਤੋਂ ਮਿਲ ਰਹੀ ਹੈ, ਜੋ ਸਿਹਤ ਮੰਤਰੀ ਨੇ ਉਹਨਾਂ ਨੇ ਕਿਹਾ ਕਿ ਇਹ ਸਕੀਮ 2 ਅਕਤੂਬਰ ਨੂੰ ਨਹੀਂ ਹੋਊਗੀ। 10 ਲੱਖ ਵਾਲੀ ਜਿਹੜੀ ਸਕੀਮ ਸੀ, ਜੋ ਕਾਰਡ ਅਸੀਂ ਦੇਵਾਂਗੇ ਬਣਾ ਕੇ, ਕਿ ਉਹ 2 ਅਕਤੂਬਰ ਨੂੰ ਨਹੀਂ, ਉਹ ਸ਼ਾਇਦ ਦਸੰਬਰ ਤੱਕ ਅਸੀਂ ਚਾਲੂ ਕਰ ਸਕਦੇ ਹਾਂ। ਉਹ ਇਹਨਾਂ ਦੀਆਂ ਕੋਈ ਘਟਨਾਵਾਂ ਜਾਂ ਇਹਨਾਂ ਦੀ ਕੋਈ ਗੱਲ ਹੋਊਗੀ, ਵਾਪਰ ਗਈ ਹੋਣੀ ਹੈ, ਕੋਈ ਨਹੀਂ ਬਜਟ ਬਣਿਆ ਹੋਣਾ 10 ਲੱਖ ਦਾ, ਕਿ ਲੋਕ ਇਕੱਠੇ ਹੀ ਨਾ ਇਲਾਜ ਸਾਰੇ ਕਰਾ ਲੈਣ, ਉਹ ਹਜੇ ਦਸੰਬਰ ਤੱਕ ਸਟਾਪ ਕਰ ਦਿੱਤੀ ਗਈ ਹੈ। ਹੁਣ 1100 ਰੁਪਇਆ ਮਹੀਨਾ ਕਦੋਂ ਆਊਗਾ, ਕਿੰਨਾ ਕਿੰਨਾ ਨੂੰ ਮਿਲੂਗਾ, ਕਿੰਨੀਆਂ ਕੁ ਫਲੈਕਸਾਂ ਉਹਦੀ ਐਡ ਹੋਊਗੀ, ਉਹ ਹੁਣ ਸਮਾਂ ਦੱਸੂਗਾ, ਕਿਉਂ ਅਗਲੇ ਬਜਟ ਦੀ ਤਿਆਰੀ ਕਰ ਰਹੇ ਨੇ। ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ 1100 ਰੁਪਇਆ ਮਹੀਨਾ ਪਾਉਣ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤੀ ਹੈ। ਹੁਣ ਇਸ 'ਤੇ ਖਰੇ ਉਤਰਨਗੇ ਜਾਂ ਨਹੀਂ ਉਤਰਨਗੇ, ਉਹ ਵੀ ਸਮਾਂ ਦੱਸੂਗਾ।